ਐਂ ਬੰਨ ਦੇ।
ਬਾਪੂ, ਤੈਨੂੰ ਇੱਕ ਗੱਲ ਦੱਸਾਂ?
ਹਾਂ।
ਆਪਾਂ ਖੇਤੀ ਦੇ ਨਾਲ ਨਾ ਕੋਈ ਸਾਈਡ ਬਿਜ਼ਨਸ ਤੋਰੀਏ।
ਸਾਈਡ ਬਿਜ਼ਨਸ ਕੀ ਹੁੰਦਾ ਹੈ?
ਕੋਈ ਹੋਰ ਕੰਮ ਤੋਰੀਏ।
ਹੋਰ ਕਿਹੜਾ ਕੰਮ ਤੋਰ ਗਏ ਆਪਾਂ?
ਨਾਲ ਪੰਜ ਸੱਤ ਮੱਝਾਂ ਰੱਖ ਲੈਨੇ ਆ।
ਮੱਝਾਂ ਯਾਰ ਸਾਂਭਣੀਆਂ ਕਿਹੜਾ ਸੌਖੀਆਂ ਐ? ਦਾਣਾ ਭਾਲਦੀਆਂ, ਹਰਾ ਭਾਲਦੀਆਂ, ਕਿੱਲਾ ਤਾਂ ਹਰੇ ਦਾ ਭਾਲਦੀਆਂ ਉਹ।
ਇਹ ਤਾਂ ਹੁਣ ਬੀਜਣਾ ਹੀ ਪਊਗਾ, ਕੱਲੀ ਖੇਤੀ ਤੇ ਨਹੀਂ ਪੂਰਾ ਆਉਂਦਾ।
ਇਹ ਵੀ ਗੱਲ ਤੇਰੀ ਠੀਕ ਆ, ਕੱਲੀ ਖੇਤੀ ਤੇ ਨਹੀਂ ਪੂਰਾ ਆਉਂਦਾ ਹਨਾ। ਮੱਝਾਂ ਦੇ ਯਾਰ ਪਹਿਲਾਂ ਚਾਹੀਦਾ ਵੀ ਹੈ ਕੁਛ, ਪੰਜ ਲੱਖ ਛੇ ਲੱਖ ਦੀਆਂ ਆਉਣਗੀਆਂ ਮੱਝਾਂ।
ਉਹ ਤਾਂ ਉਹਨਾਂ ਦੀਆਂ ਵਿਕ ਵੀ ਜਾਣਗੀਆਂ।
ਹੁਣ ਫਿਰ ਮੈਸਾਂ ਲਿਆ ਅੱਗੇ?
ਹਾਂ।
ਮੈਸਾਂ ਪੁੱਤ ਆਏ ਆ, ਮੇਰੀ ਗੱਲ ਸੁਣ, ਮੈਂ ਤੈਨੂੰ ਦੱਸ ਦਿੰਦਾ ਹਨਾ। ਮੈਸਾਂ ਜਿਵੇਂ ਤੂੰ ਕਹਿੰਦਾ ਆਏ ਨਹੀਂ ਪਲਦੀਆਂ ਹੁੰਦੀਆਂ।
ਹੂੰ।
ਮੈਸਾਂ ਰੱਖਣੀਆਂ ਤਾਂ ਸਾਰੇ ਪਰਿਵਾਰ ਨੂੰ ਨਾਲ ਲੱਗਣਾ ਪੈਂਦਾ ਹੈ। ਜਿਵੇਂ ਹੁਣ ਮੈਂ ਖੇਤ ਆ ਗਿਆ, ਤੂੰ ਘਰੇ ਆ, ਨੀਰਾ ਪਾਣੀ ਪਾ, ਉਹਨਾਂ ਨੂੰ ਨਵ੍ਹਾ ਹਨਾ, ਤੇਰੀ ਡਿਊਟੀ ਆ ਗਈ। ਹੁਣ ਜੇ ਹੁਣ ਜੇ ਮੇਰੇ ਅੱਜ ਤੂੰ ਮੈਸਾਂ ਲਿਆ ਕੇ ਤੇ ਕੱਲ ਨੂੰ ਮੇਰੇ ਸਿਰ ਤੇ ਹੀ ਛੱਡ ਦੇ ਵੀ ਚੱਲ ਬਾਪੂ ਆਊ ਆਪੇ ਪਾਣੀ ਪਿਆ ਦੂ, ਆਪੇ ਉਹ ਲਊ, ਐਂ ਨਹੀਂ ਡੰਗ ਲੈਂਦਾ।
ਨਹੀਂ ਬਾਪੂ, ਮੈਂ ਤੇਰਾ ਸਾਥ ਦਿਆ ਕਰੂੰ ਪੂਰਾ।
ਹਾਂ, ਫੇਰ ਤਾਂ ਆਪਾਂ ਲਿਆਵਾਂਗੇ। ਫੇਰ ਤਾਂ ਜਿਵੇਂ ਹੁਣ ਮੰਨ ਲਾ ਮੈਂ ਖੇਤ ਆ ਗਿਆ, ਤੂੰ ਹਰਾ ਵੱਢ ਕੇ ਲੈ ਗਿਆ ਹਨਾ, ਆਪਾਂ ਸਾਰੇ ਕੰਮ ਕਰਦੇ ਹੋਏ ਦੁੱਧ ਡੈਰੀ 'ਚ ਪਾ, ਚਾਰ ਪੈਸੇ ਬਚਤ ਹੋਊ ਹਨਾ। ਜੇ ਹੁਣ ਮੇਰੇ ਇਕੱਲੇ ਦੀ ਸਿਰ ਤਾਂ ਵੀ ਤੂੰ ਹੀ ਲਿਆ ਹਰਾ ਪਾ ਉਹ ਪਾ, ਇੱਕ ਦੋ ਦਿਨ ਮੈਂ ਕਰੂੰਗਾ, ਉਦੋਂ ਬਾਅਦ ਮੈਂ ਵੀ ਢੇਰੀ ਢਾ ਦੂੰਗਾ, ਫਿਰ ਉਹੀ ਵੇਚਣ ਦੀ ਕਗਾਰ ਆਜੂ, ਭਾਈ ਇਹਨਾਂ ਨੂੰ ਵੇਚ ਦਈਏ, ਐਂ ਕਰ ਦਈਏ ਹਨਾ। ਇਹ ਸਾਰੇ ਪਰਿਵਾਰ ਦੀ ਸਹਿਮਤੀ ਹੋਵੇ, ਸਾਰਾ ਪਰਿਵਾਰ ਨਾਲ ਲੱਗੇ, ਮੈਸਾਂ ਫੇਰ ਸਾਂਭਦੀਆਂ। ਠੀਕ ਹੈ?
ਸਾਹਮਣੇ ਕਰੂੰਗਾ ਨਾਲ ਤੇਰੇ।
ਫੇਰ ਠੀਕ ਹੈ।
ਫਿਰ ਆਪਾਂ ਝੋਟੀਆਂ ਤਿਆਰ ਕਰ ਕਰ ਕੇ ਵੇਚਿਆ ਕਰਾਂਗੇ।
ਹਾਂ, ਫੇਰ ਤਾਂ ਕਿਵੇਂ ਮਰਜ਼ੀ ਵੇਚੀ ਜਾਈਂ, ਜਦੋਂ ਪੂਰਾ ਆਪਾਂ ਦਾਣਾ ਪਦਾਣਾ ਪਾਇਆ, ਦੋਨੇ ਰਲ ਕੇ ਸਾਂਭਿਆ ਕਰਾਂਗੇ, ਫਿਰ ਤਾਂ ਐ ਪੂਰੀ ਬਚਤ ਕਰ ਲਾਂਗੇ।
ਹੂੰ।
ਹੈਂ?
ਹੂੰ।
ਹਾਂ, ਇਹ ਰਾਇ ਤੇਰੀ ਠੀਕ ਹੈ। ਗੱਲ ਕਰ, ਰਾਇ ਉੱਥੇ ਕੰਮ ਕਰਦੀ ਹੈ ਜਿੱਥੇ ਮੰਨ ਲੈ ਪੂਰੇ ਆਮ ਇੱਕ ਦੂਜੇ ਨਾਲ ਵੱਧ ਵੱਧ ਕੇ ਸੇਵਾ ਕਰਨ ਪਸ਼ੂਆਂ ਦੀ ਹਨਾ। ਇੱਕ ਜੇ ਪੂਰਾ ਹੱਥ ਵਟਾਇਆ ਕਰੇਗਾ ਫਿਰ ਤਾਂ ਮੈਂ ਤੈਨੂੰ ਲਿਆ ਦਿੰਦਾ ਚਾਰ ਪਸ਼ੂ।
ਹਾਂ ਬਾਪੂ, ਪੂਰਾ ਯਾਰ, ਮੈਂ ਤੜਕੇ ਵਾਲਾ ਨੀਰਾ ਪਾ ਦਿਆ ਕਰੂੰ, ਤੂੰ ਹੱਥ ਨਾਲ ਪਾਇਆ ਕਰੀਂ।
ਬਸ ਠੀਕ ਹੈ, ਠੀਕ ਹੈ। ਤੇ ਪਾਣੀ ਪੂਣੀ ਮੈਂ ਆਪੇ ਪਿਆ ਦਿਆ ਕਰੂੰ ਹੈਂ।
ਚੰਗਾ।
ਹਰਾ ਮੈਂ ਵੱਢ ਦਿਆ ਕਰੂੰ, ਚੱਕ ਕੇ ਲੈ ਜਾਇਆ ਕਰੀਂ।
ਚੰਗਾ।
ਠੀਕ ਹੈ? ਤੇ ਆਪਾਂ ਫੀਡ ਫੂਡ ਵਧੀਆ ਬਣਵਾ ਲਾਂਗੇ ਤੇ ਐਂ ਕਰ ਲਾਂਗੇ ਪੂਰੀਆਂ ਵਧੀਆ ਰਾਜੀ, ਤੇ ਦੁੱਧ ਪਾਇਆ ਕਰਾਂਗੇ, ਚੱਲ ਵਧੀਆ, ਨਾਲ ਖੇਤੀ ਦੇ ਇੱਕ ਧੰਦਾ ਹੋਰ ਜੁੜ ਜੂ।
ਹਾਂ।
ਹੁਣ ਆਪਾਂ ਖੇਤੀ ਦੇ ਆ, ਕੱਲਾ ਨਰਮਾ ਬੀਜ ਲੈ ਜਾਂ ਝੋਨਾ ਬੀਜ ਲੈ, ਕਣਕ ਬੀਜ ਲਈ, ਆਈਂ ਆ ਹਨਾ। ਹੁਣ ਜਿਹੜੇ ਆਪਾਂ ਪ- ਮੰਨ ਲਾ ਠੇ- ਠੇਕਿਆਂ ਦੇ ਤਾਂ ਬਚਤ ਹੈ ਹੀ ਨਹੀਂ ਗੀ। ਠੇਕੇ ਦੇ ਹੁਣ ਬਾਹਨ ਲੈ ਲਿਆ, ਸਾਰਾ ਦਿਨ ਖਪੀ ਜਾਂਦੇ, ਉਹ 'ਚ ਕੋਈ ਬਚਤ ਨਹੀਂ। ਦੋ ਪਸ਼ੂ ਰੱਖ ਲਏ ਤੇ ਉਹਨੂੰ ਆਪਾਂ ਨਾਲ ਅਮ, ਮੰਨ ਲਓ ਦੋਨੇ ਪਿਓ ਪੁੱਤਾਂ ਨੇ ਰਲ ਕੇ ਸਾਂਭ ਲਏ ਹਨਾ, ਤੇ ਉਦੋਂ ਬਾਅਦ ਉਹਨਾਂ ਨੂੰ ਆਪਾਂ ਜੇ ਝੋਟੀਆਂ ਤਿਆਰ ਹੋਊਗੀਆਂ ਵਿੱਚੋਂ ਮੰਨ ਲਾ ਸਾਲ ਦੀਆਂ ਜੇ ਦੋ ਵੀ ਵੇਚਣਗੀਆਂ ਤਾਂ ਵੀ ਆਪਾਂ ਨੂੰ ਬਚਦਾ ਹੈ। ਬਾਕੀ ਸਿਰ ਕਬੀਲਦਾਰੀ ਦੁੱਧ ਸਿਰ ਤੇ ਚੱਲੀ ਜਾਇਆ ਕਰੂਗੀ ਹਨਾ।
ਹੂੰ, ਇਹੀ ਤਾਂ ਤੈਨੂੰ ਮੈਂ ਕਹਿਣਾ, ਮੈਸਾਂ ਲਿਆ ਆਪਣੇ।
ਬਸ ਲਿਆਵਾਂਗੇ ਮੈਸਾਂ ਤੈਨੂੰ ਆਹ ਅਗਲੇ ਐਤਵਾਰ ਤੇ ਕਿਰਾਂ ਦੋ ਮੈਸਾਂ ਲਿਆਵਾਂਗੇ ਆਪਾਂ, ਫਿਰ ਹੌਲੀ ਹੌਲੀ ਵਧਾ ਲਾਂਗੇ ਜੇ ਕੰਮ ਵਧੀਆ ਲੱਗਿਆ ਹਨਾ।
ਹਾਂ ਬਾਪੂ।
ਬਸ ਠੀਕ ਆ, ਆਪਾਂ ਹੀ ਕਰਾਂਗੇ ਫਿਰ, ਅਗਲੇ ਐਤਵਾਰ ਤੇ ਲਿਆਵਾਂਗੇ ਮੈਸਾਂ। ਲੈ ਮੇਰੇ ਨਾਲ ਆਹ ਬਣਾ ਪੁੱਤ ਬਣ ਕੇ ਹੁਣ ਸਮਾਰ ਕੇ, ਇਧਰੋਂ ਖਿੱਚ ਆਹ।
ਬਾਪੂ, ਇਹਦਾ ਨੱਕਾ ਬਦਲਣ ਵਾਲਾ ਹੋਇਆ ਪਿਆ ਹੈ।
ਓਏ ਬਦਲਾਂਗੇ, ਇੰਨੀ ਇੰਨੀ ਟੀ ਹੈ ਨਾ ਜਿਹੜੀ ਆਹ, ਇੰਨੀ ਆਹ ਟੀ ਕੱਢ ਕੇ ਹੋਰ ਹੀ ਪਾਵਾਂਗੇ ਆਪਾਂ, ਫਿਰ ਉੱਥੋਂ ਸਿੱਧਾ ਉੱਥੇ ਰਗਾਹ ਨੱਕਾ ਕੱਢ ਦਿਆਂਗੇ।
ਹਾਂ। ਹਾਂ ਹਾਂ
ਇਹ ਲੀਕ ਆਹ ਸੌਖਾ ਹੋ ਜੂ, ਇੱਥੇ ਆਹ ਬੰਨ ਦਿੰਦੇ ਆ ਨਾ, ਆਹ ਲੀਕ ਹੋ ਜਾਂਦਾ ਹੈ।
ਫਿਰ ਆ ਸੌਖੀ ਹੋ ਜੂਗੀ।
ਇਹਦਾ ਕਰਕੇ ਆਪਾਂ ਉੱਥੋਂ ਲੰਮਾ ਖਿੱਚਾਂਗੇ। ਲੈ ਇਧਰੋਂ ਖਿੱਚ ਪੁੱਤ ਬਣ ਕੇ।
ਲੈ ਬਾਪੂ, ਮੈਂ ਉਹ ਬੱਟ ਕਢਿਆ ਵਾ।
ਜਾਂ ਘੜਿਆ ਘੜਿਆ ਪੁੱਤ ਬਣ ਕੇ, ਮੈਂ ਆਹ ਕੱਸਦਾ ਚੰਗਾ। ਆਏ ਹਾਏ ਹਾਏ, ਇਹਨਾਂ ਨੱਕਾ ਨਾ ਸਾਰਾ ਦੁਬਾਰੇ ਹੀ ਲਾਉਂਗਾ ਇਹਨੂੰ। ਕੇਰਾਂ ਹੀ ਧਰ ਦਿੰਦੇ ਆ, ਕੇਰਾਂ ਪਾਣੀ ਲੱਗਦਾ ਹੋ ਜੂਗਾ। ਠੀਕ ਹੈ, ਕੇਰਾਂ ਪਾਣੀ ਲੱਗ ਗਿਆ ਫੇਰ ਹੋ ਜੂ। ਜਵਾਕ ਗੱਲਾਂ ਦਾ ਸਿਆਣਾ।